ਮੈਂ ਜੈਬਰਾ ਕ੍ਰੋਸਿੰਗ ਤੇ ਹੈ ਤੇ ਕੋਈ ਵੀ ਮੈਨੂੰ ਡਰ ਨਹੀਂ ਹੈ ਗੱਡੀ ਵਾਲੇ ਦਾ। ਉਹ ਬੱਸ ਆ ਗਈ, ਮੈਨੂੰ ਭੱਜ ਕੇ ਜਾਣੇ ਪੈਣਾ। Hello hello. ਹਾਂ, ਨਿਆਣੇ ਬੁਲਾਈ ਜਾਂਦੇ ਆ ਮੈਨੂੰ, ਹੈਲੋ ਹੈਲੋ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਹੈਗਾ ਸਰਬੀਆ। ਇਹ ਮੈਂ ਪਹਿਲੇ ਵੀ ਦੱਸਿਆ ਕਿਸੇ ਵੀਡੀਓ ਦੇ ਵਿੱਚ, ਇੱਥੇ ਮੈਂ ਬੱਸ ਚਲਾਉਂਦਾ ਤੇ ਹੁਣ ਮੈਂ ਚੱਲਿਆ ਕੰਪਨੀ ਵੱਲ। ਤੁਰ ਕੇ ਜਾਣੇ ਪੈਣਾ, ਡੇਢ ਕਿਲੋਮੀਟਰ ਦੂਰ ਹੈ ਕੰਪਨੀ। ਤੇ ਚੱਲਦੇ ਆ ਕੰਪਨੀ ਵੱਲ, ਨਾਲੇ ਕਰਦੇ ਗੱਲਾਂ ਬਾਤਾਂ। ਰਾਹ ਵਿੱਚ ਜੋ ਵੀ ਚੀਜ਼ਾਂ ਆਉਂਦੀਆਂ ਤੁਹਾਨੂੰ ਦੱਸਾਂਗਾ। ਚੱਲੇ ਬਾਹਰ, ਇੱਧਰੋਂ ਨਿਕਲਦੇ ਅਸੀਂ ਬਾਹਰ ਜਦ ਵੀ ਨਿਕਲਣਾ ਹੋਵੇ। ਤੇ ਹੁਣ ਆ ਗਿਆ ਮੈਂ ਰੂਮ ਦੇ ਬਾਹਰ। ਦੇਖ ਸਕਦੇ ਆ ਤੁਸੀਂ ਬਾਹਰ ਦਾ ਕਿਹੋ ਜਿਹਾ ਮਾਹੌਲ ਹੈ। ਬਸ ਏਦਾਂ ਹੀ ਲੋਕ ਘੁੰਮਦੇ ਫਿਰਦੇ ਰਹਿੰਦੇ ਆ ਤੇ ਮੈਂ ਵੀ ਇਕੱਲਾ ਹੀ ਤੁਰਿਆ ਰਹਿੰਦਾ ਇੱਥੇ। ਓ ਦਬਰਦਾਨ। ਇੱਕ ਇਹੀ ਆ ਬਜ਼ੁਰਗ ਜਿਹੜਾ ਬੈਠਾ, ਇਹ ਬੁਲਾ ਲੈਂਦਾ ਵਿਚਾਰਾ, ਵਧੀਆ ਬੰਦਾ। ਦੋਬਰਦਾਨ ਮਤਲਬ ਕਿ ਜਿੱਦਾਂ ਦੁਪਹਿਰ ਦੀ ਨਮਸਤੇ ਕਹਿੰਦੇ ਆ, ਗੁੱਡ ਆਫਟਰਨੂਨ, ਉਹ ਹੈ। ਤੇ ਸਾਹਮਣੇ ਬੱਸ ਆ ਗਈ ਉਧਰ, ਦੇਖਦਾ ਮੈਂ ਬੱਸ ਵਿੱਚ ਬੈਠ ਕੇ ਚੱਲਦਾ, ਪਰ ਮੇਰਾ ਮੂਡ ਨਹੀਂ ਹੈ ਬੱਸ ਵਿੱਚ ਬੈਠ ਕੇ ਜਾਣ ਦਾ। ਉਹ ਇਸ ਕਰਕੇ ਕਿ ਰਾਹ ਦੇ ਵਿੱਚ ਕੁਛ ਵਧੀਆ ਜਗ੍ਹਾ ਆਉਂਦੀ ਹੈ ਦੇਖਣ ਨੂੰ, ਫਿਰ ਉਹ ਮਿਸ ਹੋ ਜਾਣੀ ਆ। ਪਰ ਕੋਈ ਗੱਲ ਨਹੀਂ, ਮੈਂ ਫਿਰ ਦਿਖਾ ਦਾਂਗਾ ਤੁਹਾਨੂੰ ਜੋ ਵੀ ਸ਼ਹਿਰ ਦੇ ਵਿੱਚ ਹੈਗਾ। ਮੈਂ ਜੈਬਰਾ ਕ੍ਰੋਸਿੰਗ ਤੇ ਹੈ ਤੇ ਕੋਈ ਵੀ ਮੈਨੂੰ ਡਰ ਨਹੀਂ ਹੈ ਗੱਡੀ ਵਾਲੇ ਦਾ। ਉਹ ਬੱਸ ਆ ਗਈ, ਮੈਨੂੰ ਭੱਜ ਕੇ ਜਾਣੇ ਪੈਣਾ। Hello hello. ਹਾਂ, ਨਿਆਣੇ ਬੁਲਾਈ ਜਾਂਦੇ ਆ ਮੈਨੂੰ, ਹੈਲੋ ਹੈਲੋ। ਹੁਣ ਮੈਂ ਨਾ ਇੱਥੇ ਜ਼ਿਆਦਾਤਰ ਆਉਂਦਾ ਰਹਿੰਦਾ ਇਸੀ ਰਸਤੇ ਪਰ, ਫਿਰ ਲੋਕ ਥੋੜ੍ਹੇ ਜਾਣ ਲੱਗ ਗਏ ਮੈਨੂੰ। ਤੇ ਮੈਂ ਹੁਣ ਚੱਲਦਾ ਬੱਸ ਦੇ ਵਿੱਚ। ਹਾਂ, ਤੇ ਮੈਨੂੰ ਨਾ ਬੱਸ ਮਿਲ ਗਈ, ਥੋੜ੍ਹਾ ਜਿਹਾ ਬਸ ਦੋ ਮਿੰਟ ਦਾ ਰਾਹ ਹੈ ਮੇਰਾ ਬੱਸ ਦੇ ਵਿੱਚ, ਇਸ ਕਰਕੇ ਹੁਣ ਚੱਲਦੇ ਆ। ਉਸਤਾਦ ਜੀ ਵੀ ਹੱਥ ਮਾਰ ਰਿਹਾ। ਇਹ ਸਾਡੇ ਡਰਾਈਵਰ ਸਾਹਿਬ ਤੇ ਇਹ ਚਲਾ ਰਹੀ ਗੱਡੀ। ਮੈਨੂੰ ਕਹਿੰਦਾ ਅੰਗਰੇਜ਼ੀ ਆਉਂਦੀ ਹੈ? ਮੈਂ ਕਿਹਾ ਥੋੜ੍ਹੀ ਬਹੁਤੀ ਅੰਗਰੇਜ਼ੀ ਆਉਂਦੀ, ਮੈਨੂੰ ਜ਼ਿਆਦਾ ਵੀ ਨਹੀਂ ਆਉਂਦੀ, ਤੇ ਇਹਨਾਂ ਨੂੰ ਵੀ ਨਹੀਂ ਆਉਂਦੀ। ਬਸ ਗੁਜ਼ਾਰਾ ਹੋ ਰਿਹਾ ਵਧੀਆ ਸਾਰਿਆਂ ਦਾ।
Ništa te ne razumem.
ਇਹ ਆ ਵੱਡਾ ਟਰੱਕ ਤੇ ਹਾਂ, ਤੇ ਬਸ ਇੰਨਾ ਕੁ ਹੀ ਰਾਹ ਸੀ ਮੇਰਾ।
Ajde, idi vozi radi.
ਹੁਣ ਮੈਂ ਉਤਰਨਾ ਬੱਸ ਦੇ ਵਿੱਚੋਂ।
Ćao, friend.
ਆ ਹਵਾਲਾ ਚਾਓ। Vidimo se, brate.
Vidimo se, brate.
ਆ vidimo se ਹੋ ਗਿਆ ਤੇ ਮੈਂ ਛੇਤੀ ਛੇਤੀ ਨਿਕਲਣਾ ਹੁਣ ਕੰਪਨੀ ਵੱਲ। ਉਹ ਮੈਨੂੰ ਬੱਸ ਵਾਲਾ ਮਿਲ ਗਿਆ, ਮੈਨੂੰ ਕਹਿੰਦਾ ਅੰਗਰੇਜ਼ੀ ਆਉਂਦੀ? ਉਹਨੂੰ ਵੀ ਨਹੀਂ ਆਉਂਦੀ ਅਸਲ ਵਿੱਚ। ਮੈਂ ਕਿਹਾ ਮੈਨੂੰ ਨਹੀਂ ਆਉਂਦੀ ਅੰਗਰੇਜ਼ੀ, ਮੈਂ ਪੰਜਾਬੀ ਬੋਲਦਾ ਜਾਂ ਫਿਰ ਅੰਗਰੇਜ਼ੀ ਬੋਲ ਹਿੰਦੀ। ਇਹ ਜੈਬਰਾ ਕ੍ਰੋਸਿੰਗ ਤੇ ਗੱਡੀਆਂ ਰੁਕ ਜਾਂਦੀਆਂ। ਜੇ ਤੁਸੀਂ ਜਿਹੜੀਆਂ ਆਹ ਲਾਈਨਾਂ ਨਾ ਇਹਦੇ ਪਰ ਤੇ ਖੜ ਗਿਆ ਕੇ, ਗੱਡੀ ਵਾਲਾ ਰੁਕੂਗਾ ਬਾਈ ਸੌ ਪਰਸੈਂਟ। ਹਾਂ, ਸੌ ਚੋਂ ਇੱਕ ਦੋ ਹੁੰਦੇ ਆ ਜਿਹਨਾਂ ਨੂੰ ਜ਼ਿਆਦਾ ਕਾਹਲੀ ਹੁੰਦੀ ਹੈ, ਉਹ ਨਹੀਂ ਰੁਕਦੇ, ਬਾਕੀ ਬਿਲਕੁਲ ਰਿਸਪੈਕਟ ਕਰਦੇ ਆ ਪੈਦਲ ਤੁਰਨ ਵਾਲੇ ਦੀ ਵੀ। ਆਹ ਤੇ ਜਿਹੜੀਆਂ ਆਹ ਗੱਡੀਆਂ ਧੋਈ ਜਾਂਦੇ ਆ, ਇੱਥੇ ਪਤਾ ਕਿਆ ਸਿਸਟਮ ਆ ਗੱਡੀ ਧੋਣ ਦਾ? ਆਓ ਆਪਣੀ ਗੱਡੀ ਧੋ ਲਓ, ਆਪ ਹੀ ਆਪ ਹੀ ਧੋਣੀ ਪੈਂਦੀ ਹੈ, ਇਹਨਾਂ ਨੇ ਬੰਦੇ ਨਹੀਂ ਰੱਖੇ। ਮੈਂ ਜਦੋਂ ਵੀ ਇੱਥੇ ਆ ਕੇ ਦੇਖਦਾ, ਮੈਂ ਰੋਜ਼ ਲੰਘਦਾ ਇੱਥੋਂ ਦੋ ਟਾਈਮ ਜਦ ਡਿਊਟੀ ਜਾਣਾ ਹੁੰਦਾ, ਇਹ ਆਪਣੀ ਗੱਡੀਆਂ ਆਪੇ ਧੋਂਦੇ ਆ। ਐਦਾਂ ਨਹੀਂ ਕਿ ਫ੍ਰੀ ਹੈ, ਪੈਸੇ ਵੀ ਲੈਂਦਾ ਮਾਲਕ। ਤੇ ਕਹਿੰਦੇ ਗੱਡੀ ਵੀ ਆਪ ਧੋ, ਮੈਨੂੰ ਪੈਸੇ ਵੀ ਦਿਓ। ਵਧੀਆ ਹੈ, ਇੱਥੇ ਦੇ ਲੋਕ ਆਪ ਵੀ ਬਹੁਤ ਕੰਮ ਕਰਦੇ ਆ ਬਾਈ, ਕਾਫੀ ਜ਼ਿਆਦਾ ਠੀਕ ਆ, ਵਧੀਆ ਲੋਕ ਆ ਸਰਬੀਆ ਦੇ। ਤੇ ਰਾਤ ਮੀਂਹ ਪਿਆ ਕਾਫੀ ਤੇਜ਼, ਪਾਣੀ ਖੜ ਗਿਆ ਸੜਕ ਦੇ ਵਿੱਚ। ਮੈਂ ਨਾ ਬਹੁਤਾ ਇੱਥੇ ਗੱਲ ਨਹੀਂ ਕਰਦਾ ਕਿਸੇ ਨਾਲ, ਉਹ ਪਤਾ ਕਾਹਤੇ? ਉਹਦੀ ਪਿੱਛੇ ਵਜ੍ਹਾ ਇਹ ਹੈ ਕਿ ਮੈਨੂੰ ਇਹਨਾਂ ਦੀ ਭਾਸ਼ਾ ਸਮਝ ਨਹੀਂ ਆਉਂਦੀ, ਨਾ ਹੀ ਤਾਂ ਮੈਨੂੰ ਅੰਗਰੇਜ਼ੀ ਆਉਂਦੀ ਬਹੁਤੀ ਬਹੁਤੀ ਕਿ ਮੈਨੂੰ ਆਉਂਦੀ ਹੋਈ ਨਹੀਂ ਅੰਗਰੇਜ਼ੀ, ਬਹੁਤ ਘੱਟ ਹੈ, ਦਸ ਸੌ ਚੋਂ ਪੰਜ ਪਰਸੈਂਟ ਮੰਨ ਲਓ, ਉਹ ਵੀ ਬੇਸਿਕ ਅੰਗਰੇਜ਼ੀ। ਜੇ ਤਾਂ ਕੋਈ ਇੰਡੀਆ ਦਾ ਬੰਦਾ, ਪਾਕਿਸਤਾਨੀ, ਜਿਹੜਾ ਆਪਣੇ ਏਸ਼ੀਆ ਦੇ ਲੋਕ ਹੈ, ਉਹ ਅੰਗਰੇਜ਼ੀ ਬੋਲਣ, ਉਹ ਤਾਂ ਮੈਨੂੰ ਸਮਝ ਆ ਜਾਂਦੀ। ਬਾਕੀ ਜਿਹੜੇ ਦੂਜੇ ਫੋਰਨਰ ਲੋਕ ਅੰਗਰੇਜ਼ੀ ਬੋਲਦੇ ਆ, ਉਹ ਨਹੀਂ ਮੇਰੇ ਪੱਲੇ ਪੈਂਦੀ। ਉਹ ਮੂੰਹ 'ਚ ਹਵਾ ਹੀ ਕੱਢਦੇ ਆ, ਪਤਾ ਨਹੀਂ ਲੱਗਦਾ, ਉਹਨਾਂ ਦੀ ਗੱਲ ਨਹੀਂ ਸਮਝ ਆਉਂਦੀ। ਇਹ ਖੜਿਆ ਮਾਨ ਦਾ ਟਰਾਲਾ, ਲੱਗਦਾ ਕਾਫੀ ਜ਼ਿਆਦਾ ਲੋਡ ਹੈ, ਸੈਂਟਰ ਤੋਂ ਝੁਕ ਗਿਆ ਇਸ ਜਗ੍ਹਾ ਤੋਂ। ਤੇ ਮੈਂ ਨਾ ਕੰਪਨੀ ਵਿੱਚ ਐਂਟਰ ਹੋ ਗਿਆ ਛੋਟੇ ਗੇਟ ਤੋਂ, ਵੈਸੇ ਨਾ ਮੂਹਰੋਂ ਅੱਗੇ ਤੇ ਇੱਕ ਗੇਟ ਹੋਰ, ਉਧਰ ਘੁੰਮ ਕੇ ਆਉਣੇ ਪੈਂਦਾ, ਪਰ ਜੇ ਸਵੇਰੇ ਡਿਊਟੀ ਪਰ ਆਉਣਾ ਹੋਵੇ ਤਾਂ ਆਉਣੇ ਪੈਂਦਾ ਅਗਲੇ ਗੇਟ ਤੋਂ, ਕਿਉਂਕਿ ਸਵੇਰੇ ਦੱਸਣੇ ਪੈਂਦਾ ਵੀ ਅਸੀਂ ਆ ਗਏ ਆ। ਫਿਰ ਇੱਕ ਪਰਚੀ ਜਿਹੀ ਦਿੰਦੇ ਆ, ਉਹ ਪਰਚੀ ਨਹੀਂ ਪੇਪਰ ਹੁੰਦਾ, ਉਹਦੇ ਪਰ ਲਿਖਣੇ ਪੈਂਦਾ ਕਿ ਤੁਸੀਂ ਕਿੰਨੇ ਕਿਲੋਮੀਟਰ ਗੱਡੀ ਚਲਾਈ ਹੈ, ਕਿਹੜੇ ਕਿਹੜੀ ਜਗ੍ਹਾ ਗਏ, ਉਹ ਲਿਖ ਕੇ ਛੋਟੀ ਜਿਹੀ ਫੋਰਮੈਲਿਟੀ ਹੈ ਇੱਕ, ਮੈਂ ਤੁਹਾਨੂੰ ਦੱਸਦਾ ਬੱਸ ਵਿੱਚ ਜਾ ਕੇ। ਤੇ ਮੈਂ ਹੁਣ ਪਹੁੰਚਣ ਵਾਲਾ ਹੀ ਆ ਬੱਸ ਦੇ ਕੋਲ। ਇਹ ਮੁੰਡਾ ਜਿਹੜਾ ਬੈਠਾ ਨਾ ਬੱਸ ਵਿੱਚ, ਇਹ ਚੰਡੀਗੜ੍ਹ ਦਾ ਹੈ ਤੇ ਹਾਂ ਇਹ ਬੱਸ ਮੇਰੀ ਹੈ।
ਇਹ ਦੇਖ ਸਕਦੇ ਆ, ਫੋਨ 'ਚ ਗੱਡ ਹੋਵਾ, ਇਹਨੂੰ ਪਤਾ ਕੋਈ ਨਹੀਂ। ਤੇ ਹੁਣ ਮੈਂ ਪੁੱਜ ਗਿਆ ਬੱਸ ਵਿੱਚ। ਜਿੱਦਾਂ ਕਿ ਮੈਂ ਤੁਹਾਨੂੰ ਫਿਰ ਦੱਸਦਾ ਇੱਕ ਵਾਰੀ ਕਿ ਮੇਰੇ ਰੂਮ ਤੋਂ ਕੰਪਨੀ ਦਾ ਫਰਕ ਪਤਾ ਕਿੰਨਾ? ਡੇਢ ਕਿਲੋਮੀਟਰ ਦਾ ਹੈ। ਹਰ ਰੋਜ਼ ਪੈਦਲ ਆਉਣੇ ਪੈਂਦਾ ਸਾਨੂੰ। ਕਦੇ ਕਦੇ ਬੱਸ ਮਿਲ ਜਾਂਦੀ ਵਿੱਚ ਅਚਾਨਕ ਹੀ। ਜੇ ਸਪੈਸ਼ਲ ਸੋਚੀ ਕਿ ਬੱਸ ਵਿੱਚ ਜਾਣਾ, ਫਿਰ ਡਿਊਟੀ ਤੋਂ ਲੇਟ ਹੋ ਸਕਦਾ। ਤੇ ਹੁਣ ਮੈਂ ਚੱਲਿਆ ਬੱਸ ਲੈ ਕੇ ਉਸ ਥੋੜ੍ਹਾ ਜਿਹਾ ਦੂਰ ਹੈ ਇੱਥੋਂ, ਜਿੱਥੋਂ ਸਵਾਰੀਆਂ ਚੱਕਣੀ ਸ਼ੁਰੂ ਕਰਨੀਆਂ। ਗੱਡੀ ਵਾਲਾ ਖੜ੍ਹ ਗਿਆ ਵਿੱਚ ਮੋੜ ਦੇ ਆ ਕੇ। ਮੈਂ ਕਿਹਾ ਬਾਈ ਤੂੰ ਨਿਕਲ ਜਾ। ਤੇ ਇੱਧਰ ਕਈ ਵਾਰ ਨਾ ਮਾਲਕ ਘੁੰਮਦਾ ਰਹਿੰਦਾ ਕੰਪਨੀ ਦਾ, ਫਿਰ ਉਹਨੇ ਦੇਖਣਾ ਵੀ ਮੇਰਾ ਡਰਾਈਵਰ ਚੰਗਾ ਬੰਦਾ, ਨਾਲੇ ਵੀਡੀਓ ਬਣਾਉਂਦਾ ਨਾਲੇ ਬੱਸ ਚਲਾਉਂਦਾ, ਇਹ ਗਲਤ ਹੈ। ਹੁਣ ਮੈਂ ਇੱਥੋਂ ਸਟਾਰਟ ਕਰਨਾ ਆਪਣਾ ਜਿਹੜਾ ਪਹਿਲਾ ਟ੍ਰਿਪ ਹੈ। ਪਹਿਲਾ ਟ੍ਰਿਪ ਨਹੀਂ, ਪਹਿਲਾ ਸਟੋਪ ਹੈ ਮੇਰਾ ਇੱਥੇ ਤੋਂ। ਇੱਥੋਂ ਸ਼ੁਰੂ ਕਰਨੀ ਆ ਸਵਾਰੀਆਂ ਚੱਕਣੀਆਂ। ਰਾਹ ਦੇ ਵਿੱਚ ਅੱਠ ਨੌ ਜਗ੍ਹਾ ਜਿਹੜੇ ਸਟੋਪ ਆਉਂਦੇ ਆ, ਉੱਥੋਂ ਰੁਕੀ ਜਾਣਾ। ਕੋਈ ਬੱਸ ਵਿੱਚ ਬੈਠ ਗਿਆ ਤਾਂ ਠੀਕ ਹੈ, ਨਹੀਂ ਤਾਂ ਆਪਣੇ ਚੱਲੋ। ਉਹੀ ਸਿਸਟਮ ਇੰਡੀਆ ਵਾਲਾ, ਆਪਣੇ ਜਿਹੜਾ ਅੱਡਾ ਹੁੰਦਾ ਉੱਥੇ ਰੋਕੋ ਬੱਸ, ਜਿਹੜਾ ਚੜ੍ਹ ਗਿਆ ਬੱਸ ਦੇ ਵਿੱਚ ਠੀਕ ਹੈ, ਨਹੀਂ ਤਾਂ ਆਪਣਾ ਗੇਅਰ ਮਾਰੋ, ਤੁਰ ਜਾਓ। ਹੁਣ ਲਗਭਗ ਇੱਥੋਂ ਜਦੋਂ ਮੈਂ ਤੁਰਨਾ, ਦੋ ਵਜੇ ਤੁਰਨਾ ਤੇ ਦੋ ਵੱਜ ਕੇ ਚਾਲੀ ਮਿੰਟ ਤੇ ਮੈਂ ਉੱਥੇ ਪਹੁੰਚ ਜਾਣਾ ਜਾ ਕੇ ਉਸ ਜਗ੍ਹਾ ਪਰ ਜਿੱਥੇ ਮੇਰਾ ਸਟੋਪ ਖਤਮ ਹੋ ਜਾਂਦਾ ਜਾ ਕੇ। ਤੇ ਚੱਲਦੇ ਹਾਂ। ਬੱਦਲ ਚੜ੍ਹ ਕੇ ਆ ਗਿਆ ਪੂਰਾ ਪੂਰਾ, ਲੱਗਦਾ ਮੀਂਹ ਪਊਗਾ। ਕਿੰਨਾ ਸੋਹਣਾ ਘੈਂਟ ਵਿਊ ਇੱਥੋਂ ਦਾ, ਇੱਦਾਂ ਲੱਗਦਾ ਕਿ ਜਿੱਦਾਂ ਨੰਗਲ ਡੈਮ ਆ ਗਿਆ ਮੈਂ, ਬਸ ਪਾਣੀ ਦਾ ਘਾਟ ਹੈ ਇੱਥੇ। ਹੁਣ ਮੈਂ ਉਸ ਜਗ੍ਹਾ ਪਰ ਪੁੱਜ ਗਿਆ ਕਿ ਜਿੱਥੇ ਮੇਰੀ ਬੱਸ ਖਾਲੀ ਹੋ ਜਾਂਦੀ ਹੈ। ਮੈਂ ਸਵਾਰੀਆਂ ਭਰੀਆਂ ਵੀ ਹੈ ਤੇ ਇੱਥੇ ਆ ਕੇ ਲਾਹ ਵੀ ਦਿੱਤੀਆਂ। ਪਤਾ ਜਦੋਂ ਮੇਰੀ ਬੱਸ ਵਿੱਚ ਸਵਾਰੀਆਂ ਹੁੰਦੀਆਂ ਫਿਰ ਮੈਂ ਵੀਡੀਓ ਨਹੀਂ ਬਣਾਉਂਦਾ ਉਹਨਾਂ ਦੀ ਕਦੇ ਵੀ, ਤੇ ਨਾ ਹੀ ਕਿਸੇ ਸਾਹਮਣੇ ਫੋਨ ਚਲਾਉਂਦਾ ਮੈਂ। ਮਤਲਬ ਕਿ ਇੱਦਾਂ ਨਾ ਕੋਈ ਕੰਪਲੇਂਟ ਕਰ ਸਕਦਾ, ਸ਼ਿਕਾਇਤ ਕਰ ਸਕਦਾ ਕੰਪਨੀ ਵਿੱਚ ਕਿ ਤੁਹਾਡਾ ਬੰਦਾ ਸਾਡੀ ਇਹ ਵੀਡੀਓ ਬਣਾ ਬਣਾ ਕੇ ਪਾਉਂਦਾ ਨੈੱਟ 'ਤੇ। ਫਿਰ ਇਸ ਕਰਕੇ ਵੈਸੇ ਤਾਂ ਕੋਈ ਬੋਲਦਾ ਨਹੀਂ ਇੱਥੇ, ਕੁਛ ਨਹੀਂ ਕਹਿੰਦਾ ਕੋਈ ਵੀ, ਪਰ ਮੈਨੂੰ ਆਪ ਨੂੰ ਚੰਗਾ ਨਹੀਂ ਲੱਗਦਾ, ਕਿਉਂਕਿ ਹਾਲੇ ਮੈਂ ਇੱਥੇ ਕਾਫੀ ਟਾਈਮ ਤੱਕ ਕੰਮ ਕਰਨਾ, ਕੋਈ ਕੰਪਲੇਂਟ ਆਵੇ ਤਾਂ ਚੰਗਾ ਨਹੀਂ ਹੈਗਾ। ਹਾਂ, ਪਰ ਜਦ ਮੇਰੇ ਟਾਈਮ ਜਾਣ ਦਾ ਹੋ ਜਾਣਾ ਕੰਪਨੀ ਛੱਡ ਕੇ, ਮੈਂ ਲਗਭਗ ਹੋਰ ਪੰਜ ਪੰਜ ਛੇ ਮਹੀਨੇ ਕੰਮ ਕਰਨਾ ਸਰਬੀਆ ਦੇ ਵਿੱਚ, ਫਿਰ ਮੈਂ ਛੱਡ ਦੇਣਾ, ਐਗਜ਼ਿਟ ਜਾਣਾ ਇੱਥੋਂ। ਤੇ ਲਾਸਟ ਵਿੱਚ ਬਣਾਵਾਂਗੇ ਸਾਰਿਆਂ ਦੀ ਵੀਡੀਓ, ਥੋੜ੍ਹਾ ਜਿਹਾ ਫਿਰ ਤੰਗ ਵੀ ਕਰਾਂਗੇ ਲੋਕਾਂ ਨੂੰ। ਤੰਗ ਨਹੀਂ, ਮਤਲਬ ਕਿ ਦੇਖ ਲਾਂਗੇ ਕਿ ਗੁੱਸਾ ਤਾਂ ਨਹੀਂ ਹੁੰਦਾ ਕੋਈ ਵੀਡੀਓ ਬਣਾਉਣ 'ਤੇ, ਕਿਉਂਕਿ ਛੱਡ ਕੇ ਤਾਂ ਫਿਰ ਜਾਣਾ ਹੀ ਹੋਣਾ ਮੈਂ। ਹੁਣ ਮੈਂ ਡਿਊਟੀ ਖਤਮ ਕਰਕੇ ਫਿਰ ਚੱਲਿਆ ਰੂਮ ਵੱਲ। ਬਸ ਇੰਨਾ ਕੁ ਹੁੰਦਾ ਰੋਜ਼ ਦਾ ਇਹੀ ਹੈ ਵੀ ਕੰਮ 'ਤੇ ਆ ਜਾਓ, ਕੰਮ ਨੂੰ ਚੱਲ ਜਾਓ। ਮੀਂਹ ਪੈਣ ਲੱਗ ਗਿਆ, ਥੋੜ੍ਹਾ ਥੋੜ੍ਹਾ ਤੇਜ਼ ਨਹੀਂ ਹੋਣਾ ਚਾਹੀਦਾ ਜਦ ਤੱਕ ਮੈਂ ਰੂਮ ਤੱਕ ਨਹੀਂ ਪੁੱਜਿਆ। ਜਦੋਂ ਮੈਂ ਰੂਮ 'ਚ ਪੁੱਜ ਜਾਣਾ ਫਿਰ ਚਾਹੇ ਠੀਕ ਹੋ ਜਾਵੇ, ਫਿਰ ਪੈ ਜਾਵੇ ਜਿੰਨਾ ਪੈਣਾ।
ਹੁਣ ਥੋੜ੍ਹੀ ਬਹੁਤੀ ਚਹਿਲ ਪਹਿਲ ਜਿਹੀ ਹੋ ਗਈ ਹੈ ਬਾਜ਼ਾਰਾਂ ਦੇ ਵਿੱਚ, ਨਹੀਂ ਤਾਂ ਪਹਿਲਾਂ ਬਿਲਕੁਲ ਖਾਲੀ ਖਾਲੀ ਹੋ ਗਿਆ ਸੀ ਸਾਰਾ। ਜਦ ਠੰਡ ਹੋ ਗਈ ਨਾ ਸਿਆਲ ਦੇ ਵਿੱਚ, ਬਿਲਕੁਲ ਇਹ ਸ਼ਹਿਰ ਖਾਲੀ ਹੋ ਗਿਆ, ਸਾਰੇ ਆਪਣੇ ਆਪਣੇ ਘਰਾਂ ਵਿੱਚ ਵੜ ਗਏ। ਠੰਡ ਇੰਨੀ ਪੈਂਦੀ ਹੈ ਇੱਥੇ। ਹੁਣ ਅਪ੍ਰੈਲ ਦਾ ਮਹੀਨਾ ਕਿ ਜਿੱਦਾਂ ਇਸ ਟਾਈਮ, ਤੇ ਫਿਰ ਵੀ ਵਿੱਚ ਵਿੱਚ ਜੈਕਟਾਂ ਪਾ ਕੇ ਰੱਖਦੇ ਆ ਲੋਕ। ਅਪ੍ਰੈਲ, ਮਈ, ਜੂਨ ਤੱਕ ਵੀ ਜੈਕਟਾਂ ਪਾਉਣੇ ਪੈ ਜਾਂਦੀਆਂ ਕਦੇ ਕਦੇ। ਤੇ ਜੁਲਾਈ ਅਗਸਤ ਦਾ ਮੌਸਮ ਥੋੜ੍ਹਾ ਗਰਮ ਹੁੰਦਾ ਇੱਥੇ, ਬਾਕੀ ਠੀਕ ਹੈ। ਤੇ ਹੁਣ ਪੁੱਜ ਗਿਆ ਮੈਂ ਡਿਊਟੀ ਲਾ ਕੇ ਰੂਮ ਦੇ ਵਿੱਚ, ਤੇ ਤੁਹਾਨੂੰ ਮੈਂ ਦੱਸਤਾ ਕਿੱਦਾਂ ਕਿੱਦਾਂ ਮੈਂ ਡਿਊਟੀ ਗਿਆ ਤੇ ਕਿੱਥੇ ਬੱਸ ਲੈ ਕੇ ਗਏ। ਬਸ ਇੰਨੀ ਕੁ ਰੂਟੀਨ ਆ ਹਰ ਰੋਜ਼ ਦੀ। ਰੋਜ਼ ਸਵੇਰੇ ਕੰਮ ਤੇ ਜਾਓ, ਦੁਪਹਿਰ ਨੂੰ ਜਾਓ। ਪਰਦੇਸ ਵਿੱਚ ਤਾਂ ਇਹੀ ਜ਼ਿੰਦਗੀ ਹੁੰਦੀ ਹੈ। ਕੰਮ ਤਾਂ ਵਧੀਆ ਹੁੰਦਾ ਪਰਦੇਸ ਵਿੱਚ, ਪਰ ਨਾ ਦਿਲ ਨਹੀਂ ਲੱਗਦਾ ਕਈ ਵਾਰੀ। ਜੇ ਇੰਨੇ ਕੁ ਪੈਸੇ ਇੰਡੀਆ 'ਚ ਸਾਨੂੰ ਬਣਨ, ਪੰਜਾਬ 'ਚ ਬਣਨ, ਤਾਂ ਬੰਦਾ ਕਿਉਂ ਆਵੇ ਇੱਧਰ? ਪਰ ਕਿਆ ਕਰੀਏ, ਮਜਬੂਰੀਆਂ। ਸੋਚਦਾ ਬੰਦਾ ਕਿ ਚਲੋ ਕਿਤੇ ਵਧੀਆ ਜਗ੍ਹਾ ਕੰਮ ਕਰਕੇ ਆਪਣਾ ਗੁਜ਼ਾਰਾ ਕਰਨਾ ਜ਼ਿੰਦਗੀ ਦਾ। ਬਾਕੀ ਬਾਈ ਠੀਕ ਆ, ਬਹੁਤ ਵਧੀਆ। ਜਿਹੜੇ ਵੀ ਭਰਾ ਸਰਬੀਆ ਆਉਣਾ ਚਾਹੁੰਦਾ, ਆਓ ਜੀ ਸੱਦ ਕੇ। ਮਿਲਾਂਗੇ ਅਗਲੀ ਵੀਡੀਓ ਵਿੱਚ। ਸਤਿ ਸ੍ਰੀ ਅਕਾਲ।